ਸਲਾਦ ਦੇ ਵਿੱਚ ਨਾ ਆਪਾਂ ਕਲਰ ਵੇਰੀਏਸ਼ਨ ਐਡ ਕੀਤਾ ਵਾ, ਜਾਣੀ ਕਿ ਹਰ ਇੱਕ ਤੁਸੀਂ ਵੀ ਅਗਰ ਸਲਾਦ ਖਾਂਦੇ ਹੋ ਨਾ ਤਾਂ ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਨਾ ਮੀਂਹ ਪਈ ਜਾਂਦਾ ਵਾ ਤੇ ਜਿਹੜਾ ਸਾਡਾ ਅੱਜ ਦਾ workout ਆ ਉਹ
ਅਜੇ ਵੀ ਸਰੀਰ ਚੱਲੀ ਜਾਂਦਾ, ਦਿਲ ਕਰਦਾ ਵੀ ਹੋਰ ਕਰੀ ਚੱਲ workout, ਕੋਈ ਚੱਕਰ ਨਹੀਂ ਹੈਗਾ, ਪਰ ਕਰੀਏ ਕੀ।
ਆਪਣੇ ਦਿਨ ਦੇ ਨਾਲ ਤੇ ਮੇਰੇ ਦਿਨ ਦੇ ਨਾਲ ਕੰਪੇਅਰ ਕਰਕੇ ਦੇਖਿਓ।
ਅਜੇ body ਹੋਰ ਲੀਨ ਹੋਣੀ ਆ, ਹਜੇ ਤੁਸੀਂ ਦੇਖ ਲਓ ਕਿੰਨੀ fat ਘਟ ਗਈ ਆ।
ਛੋਟਾ ਜਿਹਾ ਐਡ ਕੀਤਾ ਵਾ ਤੇ ਇੱਕ ਪਿਆਜ਼ ਐਡ ਕੀਤਾ ਵਾ ਤੇ ਹਾਫ ਆਪਾਂ ਖੀਰਾ ਲਿਆ ਵਾ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 29ਵਾਂ ਦਿਨ ਤੇ ਅੱਜ ਦਿਨ ਹੈਗਾ ਸੋਮਵਾਰ ਤੇ ਸਵੇਰ ਦੇ 6 ਵੱਜ ਚੱਲੇ ਆ, 5 ਮਿੰਟ ਰਹਿ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਆ। ਸਵੇਰੇ ਉੱਠ ਕੇ ਆਪਾਂ ਹਰ ਰੋਜ਼ ਦੀ ਤਰ੍ਹਾਂ ਪਹਿਲਾਂ ਗਰਮ ਪਾਣੀ ਕਰਕੇ ਪੀਤਾ ਤੇ ਹੁਣ ਬਲੈਕ ਕੌਫੀ ਪੀ ਲਈ ਆਪਾਂ ਤੇ ਬੈਗ ਆ ਜਿਹੜਾ ਆਪਣਾ ਪ੍ਰੈਕਟਿਸ ਵਾਲਾ ਆਪਾਂ ਰੈਡੀ ਕਰ ਲਿਆ ਵਾ ਤੇ ਹੁਣ ਆਪਾਂ ਚੱਲੇ ਆ ਗਰਾਊਂਡ ਦੇ ਵਿੱਚ। ਤੇ ਅੱਜ ਸੋਮਵਾਰ ਹੈਗਾ ਵਾ, ਦੇਖਦੇ ਆ ਅੱਜ ਕੀ workout ਕਰਨਾ ਵਾ। ਸੋ ਉਹ ਗਰਾਊਂਡ ਦੇ ਵਿੱਚ ਜਾ ਕੇ ਹੀ ਆਪਾਂ ਡਿਸਾਈਡ ਕਰਾਂਗੇ, ਕਿਉਂਕਿ ਮੌਸਮ ਵੀ ਬਾਹਰ ਮੀਂਹ ਵਾਲਾ ਹੋਇਆ ਪਿਆ ਵਾ ਤੇ ਕੱਲ੍ਹ ਵੀ ਰਾਤ ਬਹੁਤ ਮੀਂਹ ਪਿਆ ਤੇ ਜਿਹਦੇ ਕਰਕੇ ਗਰਾਊਂਡ ਗਿੱਲਾ ਹੋਇਆ ਪਿਆ ਵਾ। ਬਾਕੀ ਦੇਖਦੇ ਹਾਂ ਵੀ ਗਰਾਊਂਡ ਦੇ ਵਿੱਚ ਅੱਜ ਜਾ ਕੇ ਕੀ ਕਰਨਾ ਵਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਵੀ ਜਿਹੜਾ ਅੱਜ ਦਾ ਸਾਡਾ ਸੋਮਵਾਰ ਆ, ਮੇਰਾ ਸੋਮਵਾਰ ਆ, ਸਾਡਾ ਕਿੱਦਾਂ ਦਾ ਲੰਘਦਾ ਤੇ ਤੁਹਾਡਾ ਕਿੱਦਾਂ ਦਾ ਲੰਘਦਾ ਵਾ। ਆਪਣੇ ਆਪਣੇ ਦਿਨ ਦੇ ਨਾਲ ਤੇ ਮੇਰੇ ਦਿਨ ਦੇ ਨਾਲ ਕੰਪੇਅਰ ਕਰਕੇ ਦੇਖਿਓ ਵੀ ਤੁਸੀਂ ਕੀ ਕਰਦੇ, ਮੈਂ ਕੀ ਕਰਦਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਸਾਡੇ ਕੋਚ ਸਾਹਿਬ ਨੇ ਸਾਨੂੰ 400 ਮੀਟਰ ਟਰੈਕ ਦੇ ਵਿੱਚ ਉਤਾਰਤਾ। ਕਹਿੰਦੇ ਅੱਜ ਆਪਾਂ fitness workout ਸਪਰਿੰਟਾਂ ਸਪਰੁੰਟਾਂ ਲਾਵਾਂਗੇ ਤੇ ਹੁਣ ਆਪਾਂ 400 ਮੀਟਰ ਟਰੈਕ ਦੇ ਵਿੱਚ ਆ ਗਏ ਹਾਂ ਤੇ ਹੁਣ ਦੇਖਦੇ ਹਾਂ ਸਾਡੇ ਕੋਚ ਸਾਹਿਬ ਸਾਨੂੰ ਕੀ ਕਰਾਉਂਦੇ ਆ, ਇਹ ਸਪਰਿੰਟਾਂ ਕਰਾਉਂਦੇ ਆ ਜਾਂ ਫਿਰ ਮਤਲਬ ਵੀ ਲੌਂਗ ਰਨਿੰਗ ਕਰਾਉਂਦੇ ਆ ਜਾਂ ਫਿਰ ਵਿਸਲ ਦੇ, ਪਤਾ ਨਹੀਂ ਕੀ ਸ਼ਡਿਊਲ ਆ ਕੋਚ ਸਾਹਿਬ ਦਾ, ਪਰ ਆਪਾਂ ਨੂੰ ਤਾਂ ਹੁਣ ਕਰਨਾ ਹੀ ਪੈਣਾ ਕਿ ਨਹੀਂ ਵੀ। ਜਾਲ 'ਚ ਮਸਲੀ ਫਸੀ ਹੋਈ ਕੀ ਨਾ ਕਰੇ। ਤੇ ਚਲੋ ਹੁਣ ਦੇਖਦੇ ਹਾਂ ਕੀ workout ਹੁੰਦਾ ਵਾ। ਜੋ ਵੀ workout ਹੋਊਗਾ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿਖਾਉਂਦਾ ਰਹੂੰਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ workout ਸੀ ਜਿਹੜਾ ਉਹ ਖਤਮ ਹੋ ਗਿਆ। ਪਹਿਲਾਂ ਸਵੇਰੇ ਆ ਕੇ ਨਾ ਆਪਾਂ ਵਾਰਮ ਅਪ ਕੀਤਾ ਬਾਹਰਲੀ ਗਰਾਊਂਡ ਦੇ ਵਿੱਚ ਤੇ ਅੱਜ ਆਪਾਂ ਬਾਹਰਲੀ ਗਰਾਊਂਡ ਦੇ ਵਿੱਚ ਗਏ ਸੀ 400 ਮੀਟਰ ਦੇ ਟਰੈਕ ਦੇ ਵਿੱਚ। ਸਾਨੂੰ ਇਹ ਸੀਗਾ ਵੀ ਮਤਲਬ ਵੀ ਅਸੀਂ ਉੱਥੇ workout ਹੋਊਗਾ ਰਨਿੰਗ ਵਾਲਾ, ਵੈਸੇ ਉੱਥੇ ਹੀ ਹੋਣਾ ਸੀ workout, ਪਰ ਮੀਂਹ ਪੈਣ ਲੱਗ ਗਿਆ ਉੱਥੇ ਨਾ, ਮੀਂਹ ਤੇਜ਼ ਹੋ ਗਿਆ ਵਾਰਮ ਅਪ ਕਰਦੇ ਕਰਦੇ। ਤੇ ਕੋਚ ਸਾਹਿਬ ਕਹਿੰਦੇ ਵੀ ਤੁਸੀਂ ਮਤਲਬ ਵੀ ਫਿਰ ਅੰਦਰ ਚੱਲ ਜਾਓ ਬਾਕਸਿੰਗ ਹਾਲ 'ਚ, ਉੱਥੇ workout ਕਰਾਵਾਂਗੇ। ਫਿਰ ਅਸੀਂ ਹਾਲ ਦੇ ਅੰਦਰ ਆ ਗਏ ਵਾਰਮ ਅਪ ਕਰਕੇ ਤੇ ਫਿਰ ਸਾਡਾ ਜਿਹੜਾ workout ਸੀ ਉਹ workout ਹੋ ਗਿਆ 3 ਮਿੰਟ ਮਤਲਬ ਵੀ ਰਨਿੰਗ ਸੀ, 3 ਮਿੰਟ ਕੰਟੀਨਿਊ ਰਨਿੰਗ, ਉਸ ਤੋਂ ਬਾਅਦ 1 ਮਿੰਟ ਰੈਸਟ, ਵੋਕ ਕਰਨੀ 1 ਮਿੰਟ, ਫਿਰ 3 ਮਿੰਟ ਰਨਿੰਗ, 1 ਮਿੰਟ ਫਿਰ ਵੋਕ, ਹੈ ਨਾ। ਯਾਨੀ ਕਿ ਟੋਟਲ 6 ਸੈੱਟ ਲੱਗੇ ਉਹਦੇ, ਹੈ ਨਾ। 6 ਤੀਆ 18, 1 ਮਿੰਟ ਦੀ ਰੈਸਟ ਲਾ ਲਓ, 6 24, 18 ਤੇ 6 24, ਯਾਨੀ ਕਿ 20 25 ਤੋਂ 30 ਮਿੰਟ ਦੇ ਵਿੱਚ workout ਹੋਇਆ। ਫਿਰ ਉਸ ਤੋਂ ਬਾਅਦ
ਅਸੀਂ ਗਲਵਜ਼ ਪਾ ਕੇ ਫਿਰ ਸਾਡੇ ਲੱਗੇ ਮਤਲਬ ਵੀ 3-3 ਮਿੰਟ ਦੇ, 3 ਮਿੰਟ ਦੇ, 2 ਮਿੰਟ ਦਾ, 1.5 ਮਿੰਟ ਦਾ, 1 ਮਿੰਟ ਦਾ ਸਪੀਡ workout ਹੋਇਆ। ਪੰਚਿੰਗ ਬੈਗ ਹੋਏ ਤੇ ਪੰਚਿੰਗ ਪੈਡ ਹੋਏ। ਕੋਚ ਸਾਹਿਬ ਕਹਿੰਦੇ ਜਿਹਨੇ ਪੰਚਿੰਗ ਬੈਗ ਕਰਨੇ ਬੈਗ ਕਰ ਲਓ, ਜਿਹਨੇ ਪੈਡ ਕਰਨੇ ਪੈਡ ਕਰ ਲਓ। ਮੈਂ ਤਾਂ ਪੈਡ ਕੀਤੇ, ਮੈਂ ਬੈਗ ਕੀਤਾ ਨਹੀਂ ਹੈਗਾ। ਮੈਂ ਮਤਲਬ 6 7 ਯਾਨੀ ਕਿ 10 ਹੀ ਲਾ ਲਓ, 10 ਰਾਊਂਡ ਮੇਰੇ ਪੈਡ ਦੇ ਲੱਗੇ ਹੋਣੇ ਹਨਾ, ਰਕੇਸ਼ ਕੋਚ ਸਾਹਿਬ ਨੇ ਕਰਵਾਏ। ਤੇ ਫਿਰ ਸਵੇਰੇ ਉਹ workout ਗਿਆ। ਫਿਰ ਉਸ ਤੋਂ ਬਾਅਦ ਮੈਂ ਨਾ ਸਾਈਕਲਿੰਗ ਦੇ ਉੱਤੇ 25 ਮਿੰਟ, 25 ਮਿੰਟ ਮੈਂ ਸਾਈਕਲਿੰਗ ਦੇ ਉੱਤੇ ਹੈ ਨਾ ਹਾਈ ਥੋੜ੍ਹਾ weight ਵਧਾ ਕੇ 15 ਦੀ ਸਪੀਡ ਦੇ ਨਾਲ ਉਹ ਕੀਤਾ, ਸਾਈਕਲਿੰਗ ਕੀਤੀ 25 ਮਿੰਟ ਸਾਈਕਲਿੰਗ ਕਰਕੇ। ਫਿਰ ਉਸ ਤੋਂ ਬਾਅਦ ਮੈਂ ਪੇਟ ਦੀਆਂ exercise ਲਈਆਂ, ਐਪਸ ਦੀਆਂ exercise ਲਈਆਂ ਤੇ ਉਸ ਤੋਂ ਬਾਅਦ ਹੁਣ ਮੈਂ ਕੂਲ ਡਾਊਨ ਕੀਤਾ ਤੇ ਹੁਣ ਚੱਲਾਂ ਮੈਂ ਘਰੇ। ਸਾਡਾ ਜਿਹੜਾ ਸਵੇਰ ਦਾ workout ਸੀ, ਇਹ workout ਸੀ। ਉਹਦਾ ਜਿਹੜੀ ਬਾਹਰਲੀ ਗਰਾਊਂਡ 'ਚ ਹੁੰਦਾ, 400 ਮੀਟਰ ਟਰੈਕ ਦੇ ਵਿੱਚ ਹੁੰਦਾ, ਉੱਥੇ ਕੁਛ ਹੋਰ ਹੋਣਾ ਸੀਗਾ। ਸੋ ਮੀਂਹ ਪੈਣ ਕਰਕੇ ਸਾਰਾ ਮਤਲਬ ਜੋ ਵੀ ਸ਼ਡਿਊਲ ਸੀ ਸਾਡਾ ਨਾ, ਉਹ ਚੇਂਜ ਹੋ ਗਿਆ। ਸੋ ਹੁਣ ਜਾਵਾਂਗੇ ਆਪਾਂ ਘਰੇ। ਘਰੇ ਜਾ ਕੇ ਹੁਣ ਆਪਾਂ ਖਾਵਾਂਗੇ ਬ੍ਰੇਕਫਾਸਟ ਦੇ ਵਿੱਚ ਦੋ ਆਂਡੇ ਲਵਾਂਗੇ ਉਬਲੇ ਹੋਏ, ਹਾਫ ਖੀਰਾ ਤੇ ਨਾਲ ਲਵਾਂਗੇ ਗ੍ਰੀਨ ਕੌਫੀ। ਇਹ ਆਪਣਾ ਬ੍ਰੇਕਫਾਸਟ ਹੋਊਗਾ। ਸੋ ਬਲੌਗ ਦੇ ਨਾਲ ਬਣੇ ਰਹੋ। ਅਗਰ ਤੁਹਾਨੂੰ ਸਾਡੀ ਸਵੇਰ ਦੀ ਪ੍ਰੈਕਟਿਸ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ।
ਸੋ ਹਾਂਜੀ ਦੋਸਤੋ, 9:10 ਹੋ ਗਏ ਆ ਸਵੇਰ ਦੇ ਤੇ ਆਪਾਂ ਗਰਾਊਂਡ ਦੇ ਵਿੱਚੋਂ ਆ ਗਏ ਆ। ਆ ਕੇ ਆਪਾਂ ਨਹਾ ਧੋ ਕੇ ਆਪਾਂ ਨਾ ਬ੍ਰੇਕਫਾਸਟ ਕਰਨ ਲਈ ਰੈਡੀ ਹੋ ਗਏ ਤੇ ਬ੍ਰੇਕਫਾਸਟ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਵਾ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਸੀ, ਇੱਕ ਪਲੇਟ ਤਾਂ ਆਪਾਂ ਲਈ ਹੈ ਸਲਾਦ ਦੀ। ਸਲਾਦ ਦੇ ਵਿੱਚ ਆਪਾਂ ਐਡ ਕੀਤਾ ਜੀ ਇੱਕ ਆਪਾਂ ਟਮਾਟਰ ਛੋਟਾ ਜਿਹਾ ਐਡ ਕੀਤਾ ਵਾ ਤੇ ਇੱਕ ਪਿਆਜ਼ ਐਡ ਕੀਤਾ ਵਾ ਤੇ ਹਾਫ ਆਪਾਂ ਖੀਰਾ ਲਿਆ ਵਾ ਤੇ ਨਾਲ ਲਿਆ ਦੋ ਬੋਇਲ ਐਗ ਲਏ ਆ, ਦੋ ਉਬਲੇ ਹੋਏ ਆਂਡੇ ਆ ਇਹ। ਇਹਦੇ ਵਿੱਚੋਂ ਆਪਾਂ ਜਿਹੜਾ ਯੈਲੋ ਪਾਰਟ ਆ ਉਹ ਕੱਢਤਾ ਤੇ ਇੱਕ ਪਲੇਟ ਸਲਾਦ ਦੀ ਆ ਤੇ ਨਾਲ ਇਹਦੇ ਆਪਾਂ ਲਵਾਂਗੇ ਗ੍ਰੀਨ ਕੌਫੀ। ਗ੍ਰੀਨ ਟੀ ਨਹੀਂ ਲੈਣੀ, ਗ੍ਰੀਨ ਕੌਫੀ ਲਵਾਂਗੇ ਆਪਾਂ। ਗ੍ਰੀਨ ਕੌਫੀ ਤੇ ਦੋ ਉਬਲੇ ਹੋਏ ਆਂਡੇ ਤੇ ਇੱਕ ਪਲੇਟ ਸਲਾਦ ਦੀ ਇਹ ਲਵਾਂਗੇ। ਤੇ ਫਿਰ ਇਸ ਤੋਂ 2-2 ਘੰਟੇ ਬਾਅਦ ਆਪਾਂ ਮਤਲਬ ਦੋ ਦੋ ਆਂਡੇ ਆਪਾਂ ਐਡ ਕਰਦੇ ਰਵਾਂਗੇ, ਯਾਨੀ ਕਿ ਆਪਾਂ ਪੂਰੇ ਦਿਨ ਦੇ ਅੱਜ 8 ਤੋਂ 10 ਆਂਡੇ ਹੀ ਆਪਾਂ ਖਾਵਾਂਗੇ। ਠੀਕ ਹੈ ਜੀ, ਇਹ ਆਪਣਾ ਬ੍ਰੇਕਫਾਸਟ ਆ ਜੀ। ਹੁਣ ਠੀਕ ਆਪਾਂ 2-2.5 ਘੰਟੇ ਬਾਅਦ ਯਾਨੀ ਕਿ 11:30 12 ਵਜੇ ਆਪਾਂ ਨਾ ਇੱਕ ਸਲਾਦ ਦੀ ਮੀਲ ਬਣਾਵਾਂਗੇ, ਬਹੁਤ ਵਧੀਆ weight lose ਵਾਲੀ, ਉਹ ਖਾਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਆਪਣਾ ਬ੍ਰੇਕਫਾਸਟ ਅੱਜ ਦਾ ਇਹੀ ਹੈ ਜੀ। ਸੋ ਹਾਂਜੀ ਦੋਸਤੋ, ਆਪਣਾ ਲੰਚ ਦਾ ਟਾਈਮ ਆ ਜਿਹੜਾ ਹੋ ਗਿਆ ਜੀ ਆਪਣਾ। ਸੋ ਆਪਣੀ ਜਿਹੜਾ ਪਹਿਲਾਂ ਫਸਟ ਮੀਲ ਆਪਾਂ ਲਈ ਸੀਗੀ ਸਵੇਰੇ, ਆਪਾਂ ਦੋ ਆਂਡੇ ਲਏ ਸੀਗੇ ਤੇ ਨਾਲ ਸਲਾਦ ਲਿਆ ਸੀਗਾ ਤੇ ਨਾਲ ਆਪਾਂ ਗ੍ਰੀਨ ਕੌਫੀ ਪੀਤੀ ਸੀ ਜੀ। ਤੇ ਹੁਣ ਆਪਣਾ ਜਿਹੜਾ ਸੈਕਿੰਡ ਮੀਲ ਦਾ ਆਪਣਾ ਟਾਈਮ ਹੋ ਗਿਆ ਤੇ ਸੈਕਿੰਡ ਮੀਲ ਦੇ ਵਿੱਚ ਨਾ ਆਪਾਂ ਲੈ ਰਹੇ ਜੀ, ਲੰਚ ਦੇ ਵਿੱਚ ਆਪਾਂ ਲੈ ਰਹੇ ਜੀ ਇੱਕ ਪਲੇਟ ਆਪਾਂ ਸਲਾਦ ਦੀ ਲੈ ਰਹੇ ਹਾਂ ਜੀ। ਸਲਾਦ ਦੇ ਵਿੱਚ ਆਪਾਂ ਐਡ ਕੀਤਾ ਵਾ ਇੱਕ ਨਿੰਬੂ ਐਡ ਕੀਤਾ ਜੀ ਤੇ ਇੱਕ ਖੀਰਾ ਆਪਾਂ ਐਡ ਕੀਤਾ ਵਾ, ਪਿਆਜ਼ ਐਡ ਕੀਤਾ ਵਾ, ਗਾਜਰ ਐਡ ਕੀਤੀ ਆ, ਟਮਾਟਰ ਐਡ ਕੀਤਾ ਤੇ ਆਪਾਂ ਦੋ ਆਪਾਂ ਇਹਦੇ ਵਿੱਚ ਛੋਟੇ ਛੋਟੇ ਪੀਸ ਚੁਕੰਦਰ ਦੇ ਐਡ ਕੀਤੇ ਆ ਜੀ। ਮਤਲਬ ਵੀ ਮੇਰੇ ਕਹਿਣ ਦਾ ਮਤਲਬ ਆ ਵੀ ਸਲਾਦ ਦੇ ਵਿੱਚ ਨਾ ਆਪਾਂ ਕਲਰ ਵੇਰੀਏਸ਼ਨ ਐਡ ਕੀਤਾ ਵਾ, ਯਾਨੀ ਕਿ ਹਰ ਇੱਕ ਤੁਸੀਂ ਵੀ ਅਗਰ ਸਲਾਦ ਖਾਂਦੇ ਹੋ ਨਾ ਤਾਂ ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਲਰ ਦਾ ਮਤਲਬ ਵੀ ਇਹਦੇ ਵਿੱਚ ਸੈਲਡ ਆਪਾਂ ਰੱਖਿਆ ਹੋਇਆ ਵਾ ਜੀ। ਤੁਸੀਂ ਇਹਦਾ ਸਲਾਦ ਹੋ ਗਿਆ ਜੀ ਆਪਣਾ, ਹਨਾ ਜੀ। ਤੇ ਬਾਕੀ ਆਪਾਂ ਲਿਆ ਵਾ ਆ ਇੱਕ ਕੌਲੀ ਆਪਾਂ ਚਣਿਆਂ ਦੀ ਸਬਜ਼ੀ ਲਈ ਹੈ ਜੀ, ਇਕੱਲੇ ਚਣੇ ਲਏ ਆਪਾਂ ਸਬਜ਼ੀ ਆ। ਤੇ ਇਹ ਜਿਹੜੀ ਸਬਜ਼ੀ ਬਣਾਈ ਆ ਇਹ ਬਿਨਾਂ ਆਇਲ ਤੋਂ ਬਣਾਈ ਆ, ਆਪਾਂ ਇਹਦੇ ਵਿੱਚ ਤੜਕਾ ਤੁੜਕਾ ਨਹੀਂ ਲਾਇਆ ਹੈਗਾ। ਇਹ ਕਾਲੇ ਚਣਿਆਂ ਦੀ ਸਬਜ਼ੀ ਬਣਾਈ ਹੈ ਜੀ ਆਪਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਨਾਲ ਆਪਾਂ ਲਏ ਨੇ ਤਿੰਨ ਆਪਾਂ ਉਬਲੇ ਹੋਏ ਆਂਡੇ ਲਏ ਆ ਤੇ ਜਿਹਦਾ ਆਪਾਂ ਯੈਲੋ ਪਾਰਟ ਜਿਹੜਾ ਆਪਾਂ ਉਹ ਕੱਢਤਾ ਜੀ, ਯੈਲੋ ਪਾਰਟ ਆਪਾਂ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ। ਤੇ ਇੱਕ ਕਾਲੇ ਛੋਲਿਆਂ ਦੀ ਸਬਜ਼ੀ ਆ ਬਿਨਾਂ
ਬਿਨਾਂ ਤੜਕੇ ਤੋਂ, ਤੇ ਇੱਕ ਪਲੇਟ ਆਪਣੀ ਸਲਾਦ ਦੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣਾ ਇਹ ਜਿਹੜਾ ਲੰਚ ਹੈ ਜੀ, ਇਹ ਆਪਣੀ ਸੈਕਿੰਡ ਮੀਲ ਆ। ਸੋ ਹੁਣ ਆਪਾਂ ਲੰਚ ਕਰਨ ਤੋਂ ਬਾਅਦ ਆਪਾਂ ਘੰਟਾ ਡੇਢ ਘੰਟਾ ਕਰਾਂਗੇ ਰੈਸਟ ਤੇ ਠੀਕ 5 ਵਜੇ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ, ਫਿਰ workout ਕਰਾਂਗੇ। ਤੇ ਜਿਹੜੀ ਆਪਣੀ ਥਰਡ ਮੀਲ ਹੋਏਗੀ ਜੀ, ਉਹ ਮੀਲ ਦੇ ਵਿੱਚ ਆਪਾਂ ਲਵਾਂਗੇ ਮਤਲਬ ਵੀ ਡਿਨਰ ਹੋਏਗਾ ਆਪਣਾ, ਉੱਥੇ ਦੇਖਦੇ ਆਪਾਂ ਜੀ ਕੀ ਕੁਛ ਕਰਨਾ ਵਾ, ਜਾਂ ਫਿਰ ਵਿੱਚ ਨੂੰ 5 ਵਜੇ ਗਰਾਊਂਡ ਤੋਂ ਜਾਣ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਸਨੈਕਸ ਲਵਾਂਗੇ। ਸਨੈਕਸ ਦੇ ਵਿੱਚ ਮਤਲਬ ਵੀ ਹੋ ਗਿਆ ਬਲੈਕ ਕੌਫੀ ਹੋ ਗਈ ਤੇ ਨਾਲ ਬਲੈਕ ਕੌਫੀ ਦੇ ਨਾਲ ਥੋੜ੍ਹੇ ਜਿਹੇ ਮਤਲਬ ਵੀ ਡਰਾਈ ਫਰੂਟ ਜਿਹੜੇ ਉਹ ਹੋਣਗੇ। ਸੋ ਦੋਸਤੋ, ਆਪਣਾ ਜਿਹੜਾ ਬਲੌਗ ਆਪਾਂ ਇੱਥੇ ਹੁਣ ਖਤਮ ਕਰਦੇ ਹਾਂ ਤੇ ਹੁਣ ਮਿਲਦੇ ਹਾਂ ਸ਼ਾਮ ਨੂੰ ਆਪਾਂ 5 ਵਜੇ। ਅਗਰ ਜੋ ਵੀ ਅਪਡੇਟ ਹੋਏਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਸੋ ਬਲੌਗ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ diet ਨੂੰ ਤੇ ਇਸ ਤਰ੍ਹਾਂ ਦਾ workout ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਟਾਈਮ ਆ ਜਿਹੜਾ 5 ਵੱਜ ਗਏ ਆ ਹਨਾ, ਤੇ ਬਾਰਿਸ਼ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋ ਹਨਾ, ਮੀਂਹ ਪਈ ਜਾਂਦਾ ਵਾ। ਤੇ ਜਿਹੜਾ ਸਾਡਾ ਅੱਜ ਦਾ workout ਆ ਉਹ ਅੰਦਰ ਹਾਲ ਦੇ ਵਿੱਚ ਹੋਊਗਾ ਬਾਕਸਿੰਗ ਰਿੰਗ ਦੇ ਕੋਲ। ਸੋ ਜੋ ਵੀ ਹੋਇਆ ਹਨਾ workout, ਮਿਲਾ ਸਕੂਲ ਬਾਕਸਿੰਗ ਵਗੈਰਾ ਹੋਊਗੀ, ਜੋ ਵੀ ਹੋਇਆ ਤਾਂ ਉਹਦੇ ਮੈਂ ਛੋਟੇ ਛੋਟੇ ਕਲਿੱਪ ਮੈਂ ਲਗਾਉਂਦਾ ਰਵਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹੁਣ ਜੋ ਵੀ ਅਪਡੇਟ ਹੋਊਗੀ ਮੈਂ ਅੱਗੇ ਤੁਹਾਨੂੰ ਦਿੰਦਾ ਰਵਾਂਗਾ, ਤਾਂ ਕਰਕੇ ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸ਼ਾਮ ਦਾ workout ਆ ਉਹ ਖਤਮ ਹੋ ਗਿਆ। ਅੱਜ workout ਕਰਨ ਦੇ ਵਿੱਚ ਨਾ ਸ਼ਾਮ ਦੇ ਵਿੱਚ ਬਹੁਤ ਬਹੁਤ ਯਾਰ ਮਜ਼ਾ ਆਇਆ, ਯਾਨੀ ਕਿ ਅੱਜ ਦਾ ਸਰੀਰ ਨਾ ਐ ਮਲਾਈ ਵਾਂਗੂ ਚੱਲਦਾ ਪਿਆ ਵਾ ਤੇ workout ਵੀ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ workout ਕਰਨ ਦੇ ਵਿੱਚ ਮਜ਼ਾ ਵੀ ਬਹੁਤ ਆਇਆ। workout ਬਹੁਤ ਸੋਹਣਾ ਸੀ, workout ਕਰਨ ਦੇ ਵਿੱਚ ਮਜ਼ਾ ਵੀ ਬਹੁਤ ਆਇਆ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਆ ਕੇ ਵਾਰਮ ਅਪ ਕੀਤਾ, 15-20 ਮਿੰਟ ਵਾਰਮ ਅਪ ਕਰਕੇ ਉਸ ਤੋਂ ਬਾਅਦ ਸਕੂਲ ਬਾਕਸਿੰਗ ਹੋਈ ਸਾਡੀ। ਸਕੂਲ ਬਾਕਸਿੰਗ ਦੇ ਵਿੱਚ ਕੀ ਸੀਗਾ, ਪਹਿਲਾਂ 3 ਰਾਊਂਡ ਸੀਗੇ ਜਿਹੜੇ ਹਨਾ, ਉਹ ਵਿਸਲ ਦੇ ਉੱਤੇ ਸ਼ੈਡੋ ਬਾਕਸਿੰਗ ਸੀ, ਮਤਲਬ ਕੋਚ ਸਾਹਿਬ ਨੇ ਵਿਸਲ ਮਾਰਨੀ ਸੀ, ਅਸੀਂ ਪੰਚ ਮਾਰਨਾ ਸੀ, ਕੋਈ ਵੀ ਪੰਚ ਵਗੈਰਾ ਹਨਾ, ਕੋਈ ਜਿਵੇਂ 1-2 ਹੋ ਗਿਆ, ਲੈਫਟ ਹੋ ਗਿਆ, 1-2 ਉੱਪਰ ਕੱਟ, 3 ਪੰਚ ਦਾ ਕੰਬੀਨੇਸ਼ਨ, ਇੱਦਾਂ ਪੰਚ ਮਾਰਨੇ ਸੀਗੇ। ਤੇ ਫਿਰ ਉਸ ਤੋਂ ਬਾਅਦ ਸਾਡੇ ਸੀਗੇ 3-3 ਮਿੰਟ ਦੇ 4 ਰਾਊਂਡ, 3-3 ਮਿੰਟ ਦੇ 4 ਨਹੀਂ 6 ਰਾਊਂਡ ਤੇ ਸਕੂਲ ਫਾਈਟ ਸੀਗੀ, ਸਕੂਲ ਫਾਈਟ। ਫਿਰ ਉਸ ਤੋਂ ਬਾਅਦ ਅਸੀਂ ਲਾਏ 3-3 ਮਿੰਟ ਦੇ 3 ਰਾਊਂਡ ਪੰਚਿੰਗ ਬੈਗ ਕੀਤੇ। ਫਿਰ ਉਸ ਤੋਂ ਬਾਅਦ ਮੈਂ 2-2 ਮਿੰਟ ਦੇ 2 ਰਾਊਂਡ ਮੈਂ ਸ਼ੈਡੋ ਬਾਕਸਿੰਗ ਕੀਤੀ। ਫਿਰ ਉਸ ਤੋਂ ਬਾਅਦ ਮੈਂ ਲਾਸਟ ਦੇ ਵਿੱਚ ਮੈਂ 10 ਮਿੰਟ ਲਗਾਤਾਰ ਸਕਿਪਿੰਗ ਰੋਪ ਕੀਤੀ। ਬਸ ਉਸ ਤੋਂ ਬਾਅਦ ਇੰਨਾ ਕੁ ਅੱਜ ਸ਼ਾਮ ਦਾ ਸਾਡਾ workout ਸੀ, ਬਹੁਤ ਮਜ਼ਾ ਆਇਆ workout ਕਰਨ ਦੇ ਵਿੱਚ। ਹਜੇ ਵੀ ਸਰੀਰ ਚੱਲੀ ਜਾਂਦਾ, ਦਿਲ ਕਰਦਾ ਵੀ ਹੋਰ ਕਰੀ ਚੱਲ workout, ਕੋਈ ਚੱਕਰ ਨਹੀਂ ਹੈਗਾ, ਪਰ ਕਰੀਏ ਕੀ, ਸਮਾਂ ਬਹੁਤ ਜ਼ਿਆਦਾ ਹੋ ਗਿਆ ਹਨਾ। ਤੇ ਤੁਸੀਂ ਦੇਖ ਸਕਦੇ ਹੋ ਮੇਰਾ ਜਿਹੜੀ ਟੀ-ਸ਼ਰਟ ਆ ਸਾਰੀ ਗਿੱਲੀ ਹੋ ਗਈ ਆ ਤੇ ਨਿੱਕਰ ਵੀ ਪੂਰੀ ਗਿੱਲੀ ਹੋ ਗਈ। ਜਿਹੜੇ ਮੇਰੇ ਬੂਟ ਨੇ ਹਨਾ, ਬੂਟ ਪੂਰੀ ਤਰ੍ਹਾਂ ਗਿੱਲੇ ਹੋ ਗਏ, ਜਰਾਬਾਂ ਸਾਰੀਆਂ ਗਿੱਲੀਆਂ ਹੋ ਗਈਆਂ ਪਸੀਨੇ ਨਾਲ। ਹੁਣ ਮੈਨੂੰ ਟੈਨਸ਼ਨ ਪਈ ਹੋਈ ਆ ਜਦੋਂ ਸਵੇਰੇ workout ਕਰਨਾ, ਸਵੇਰੇ ਮੈਂ ਕੀ ਪਾਣੇ ਆ, ਕਿਉਂਕਿ ਜਿਹੜੇ ਸਵੇਰ ਦੇ ਬੂਟ ਸੀ ਉਹ ਵੀ ਗਿੱਲੇ ਹੋ ਗਏ ਪਸੀਨੇ ਨਾਲ ਤੇ ਹੁਣ ਜਿਹੜੇ ਉਹ ਸੁੱਕੇ ਨਹੀਂ ਹੈਗੇ, ਮੀਂਹ ਪਈ ਗਿਆ ਦੁਪਹਿਰੇ। ਤੇ ਜਿਹੜੇ ਆਹ ਸ਼ਾਮ ਦਾ workout ਦੇ ਵਿੱਚ ਜਿਹੜੇ ਦੂਜੇ ਬੂਟਾਂ ਦਾ ਜਿਹੜਾ ਉਹ ਵੀ ਮਤਲਬ ਗਿੱਲੇ ਹੋ ਗਿਆ। ਹੁਣ ਦੇਖਦੇ ਹਾਂ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਆਪਣੀ ਜਿਹੜੀ body ਦੀ ਕੰਡੀਸ਼ਨ ਆ ਹਨਾ, ਉਹ ਮਤਲਬ ਵੀ ਕਿੱਦਾਂ ਦੀ ਆ।
ਸੋ ਦੋਸਤੋ, ਹੁਣ ਆਪਣੀ ਜਿਹੜੀ ਅੱਜ ਦੀ body ਦੀ ਕੰਡੀਸ਼ਨ ਆ, ਤੁਹਾਨੂੰ body ਦੀ ਕੰਡੀਸ਼ਨ ਦਿਖਾਉਂਦੇ ਆ। ਤੇ ਜਿਹੜੀ ਆਪਣੀ body ਦੀ ਕੰਡੀਸ਼ਨ ਆ, ਇਹ ਤੁਸੀਂ ਦੇਖ ਸਕਦੇ ਹੋ ਆਪਣੀ body ਦੀ ਕੰਡੀਸ਼ਨ।
ਇਹ
ਆਪਣੀ body ਦੀ ਕੰਡੀਸ਼ਨ ਅੱਜ ਦੀ। ਸੋ ਹੁਣ ਤੁਹਾਨੂੰ 2-3 ਦਿਨ ਬਾਅਦ ਫਿਰ ਦਿਖਾਵਾਂਗੇ। ਹਜੇ body ਹੋਰ ਲੀਨ ਹੋਣੀ ਆ। ਹਜੇ ਤੁਸੀਂ ਦੇਖ ਲਓ ਕਿੰਨੀ fat ਘਟ ਗਈ ਆ। ਹਜੇ 2-4 ਦਿਨ ਦੇ ਵਿੱਚ ਹੋਰ ਜ਼ਿਆਦਾ ਮਤਲਬ ਫਰਕ ਪੈ ਜਾਣਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਅੱਜ ਤੁਹਾਨੂੰ body ਦੀ ਜਿਹੜੀ ਕੰਡੀਸ਼ਨ ਸੀ ਆਪਣੀ ਉਹ ਦਿਖਾ ਦਈਏ ਵੀ ਆਪਣੀ body ਦੀ ਕੰਡੀਸ਼ਨ ਆ ਜਿਹੜੀ ਇੱਦਾਂ ਦੀ ਸੀਗੀ। ਸੋ ਆਪਾਂ ਬਲੌਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ। ਆਪਣਾ workout ਖਤਮ ਹੋ ਗਿਆ, ਹੁਣ ਚੱਲਦੇ ਆਪਾਂ ਘਰੇ। ਤੇ ਹੁਣ ਆਪਾਂ ਘਰੇ ਜਾ ਕੇ ਇੱਕ ਪ੍ਰੋਟੀਨ ਦਾ ਹਾਫ ਸਕੂਪ ਪ੍ਰੋਟੀਨ ਲਵਾਂਗੇ ਤੇ ਨਾਲ ਕੁਝ ਖਾਣ ਨੂੰ ਥੋੜ੍ਹਾ ਜਿਹਾ 100-150 ਗ੍ਰਾਮ ਪਪੀਤਾ ਲਵਾਂਗੇ। ਤੇ ਉਸ ਤੋਂ ਬਾਅਦ ਘੰਟਾ ਕੁ ਕਰਾਂਗੇ ਰੈਸਟ, ਘੰਟੇ ਬਾਅਦ ਆਪਾਂ ਖਾਵਾਂਗੇ ਡਿਨਰ, ਡਿਨਰ ਕਰਾਂਗੇ ਤੇ ਡਿਨਰ ਦੇ ਵਿੱਚ ਦੇਖਦੇ ਆਪਾਂ ਕੀ ਕੁਛ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਣੇ ਡਿਨਰ ਦਾ ਟਾਈਮ ਹੋ ਗਿਆ ਜੀ ਤੇ ਰਾਤ ਦੇ 9 ਵੱਜ ਗਏ ਆ। ਆਪਾਂ 7, 7:30 ਵਜੇ ਨਾ ਆਪਾਂ ਵੇ ਆਈਸੋਲੇਟ ਪ੍ਰੋਟੀਨ ਲਿਆ ਸੀਗਾ ਤੇ ਨਾਲ ਆਪਾਂ 100 ਗ੍ਰਾਮ ਪਪੀਤਾ ਖਾਧਾ ਸੀਗਾ। ਤੇ ਹੁਣ 1.5-2 ਘੰਟੇ ਹੋ ਗਏ ਆ ਤੇ ਹੁਣ 1.5-2 ਘੰਟੇ ਬਾਅਦ ਠੀਕ ਆਪਣੀ ਜਿਹੜੀ ਲਾਸਟ ਮੀਲ ਆਪਣੀ ਹੈ ਨਾ, ਥਰਡ ਫੋਰ ਮੀਲ ਆ ਜਿਹੜੀ ਇਹਦਾ ਇਹ ਡਿਨਰ ਦਾ। ਸੋ ਜਿਹੜੀ ਆਪਣੀ ਲਾਸਟ ਮੀਲ ਆ, ਥਰਡ ਫੋਰ ਮੀਲ ਆ ਜਿਹੜੀ ਆਪਣੀ ਡਿਨਰ ਦੀ ਮੀਲ ਆ ਜੀ। ਇਹ ਡਿਨਰ ਦੀ ਮੀਲ ਦੇ ਵਿੱਚ ਆਪਾਂ ਕੀ ਲਿਆ? ਜਿਵੇਂ ਹਰ ਰੋਜ਼ ਦੀ ਤਰ੍ਹਾਂ ਆਪਾਂ ਸਲਾਦ ਦੀ ਪਲੇਟ ਲੈਂਦੇ ਆ ਤੇ ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਹੁੰਦਾ ਵਾ। ਦੋ ਪੀਸ ਜਿਹੜੇ ਨੇ ਆਪਾਂ ਜਿਹੜੇ ਛੋਟੇ ਛੋਟੇ ਚੁਕੰਦਰ ਦੇ ਲਏ ਆ, ਛੋਟੀ ਜਿਹੀ ਹਾਫ ਗਾਜਰ ਲਈ ਆ, ਇੱਕ ਛੋਟਾ ਜਿਹਾ ਪਿਆਜ਼ ਲਿਆ ਵਾ ਤੇ ਨਾਲ ਆਪਾਂ ਲਿਆ ਵਾ ਖੀਰਾ ਲਿਆ ਜੀ ਤੇ ਇੱਕ ਛੋਟਾ ਜਿਹਾ ਆਪਾਂ ਹਾਫ ਨਿੰਬੂ ਲਿਆ ਵਾ ਜੀ। ਇਹ ਤਾਂ ਆਪਣਾ ਹੋ ਗਿਆ ਸਲਾਦ ਜੀ। ਤੇ ਜਿਹੜਾ ਇੱਕ ਨਾਲ ਆਪਾਂ ਲਈ ਆ ਇੱਕ ਛੋਲਿਆਂ ਦੀ ਜਿਹੜੀ ਸਬਜ਼ੀ ਆ ਉਹ ਲਈ ਆ ਜੀ, ਇੱਕ ਛੋਟੀ ਕੋਲੀ ਛੋਲਿਆਂ ਦੀ ਸਬਜ਼ੀ ਤੇ ਇਹ ਬਿਨਾਂ ਤੜਕੇ ਤੋਂ ਬਣਾਈ ਹੋਈ ਆ ਜੀ। ਤੇ ਦੋ ਆਪਾਂ ਲਏ ਨੇ ਬੋਇਲ ਐਗ, ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ ਜੀ। ਇਹ ਸਬਜ਼ੀ ਆ, ਦੋ ਬੋਇਲ ਐਗ ਆ ਤੇ ਨਾਲ ਹੈਗਾ ਆ ਵਾ ਇੱਕ ਪਲੇਟ ਸਲਾਦ ਦੀ। ਇਹ ਆਪਣਾ ਡਿਨਰ ਆ ਜੀ। ਤੁਸੀਂ ਦੇਖ ਸਕਦੇ ਹੋ ਜੋ ਆਪਾਂ ਲੰਚ ਦੇ ਵਿੱਚ ਕੀਤਾ ਸੀਗਾ, ਆਪਾਂ ਸੇਮ ਹੀ ਚੀਜ਼ ਆਪਾਂ ਰਿਪੀਟ ਕੀਤੀ ਆ। ਪਹਿਲਾਂ ਮੈਂ ਸੋਚਿਆ ਸੀ ਵੀ ਆਪਾਂ ਕੁਛ ਅੱਜ ਚੇਂਜ ਕਰਾਂਗੇ, ਪਰ ਮੈਂ ਸੋਚਿਆ ਵੀ ਅੱਜ ਆਪਾਂ ਸੇਮ ਹੀ ਲੰਚ ਦੀ ਚੀਜ਼ ਹੀ ਆਪਾਂ ਰਿਪੀਟ ਕਰਾਂਗੇ। ਸੋ ਕੱਲ੍ਹ ਨੂੰ ਆਪਾਂ ਜਿਹੜਾ ਵੀ ਲੰਚ ਤੇ ਡਿਨਰ ਆ ਜਿਹੜਾ ਆਪਾਂ ਉਹ ਦੋਨੇ ਚੀਜ਼ਾਂ ਆਪਾਂ ਚੇਂਜ ਕਰਾਂਗੇ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਆਪਣਾ ਜਿਹੜਾ ਬਲੌਗ ਅੱਜ ਦਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡਾ ਛੋਟਾ ਜਿਹਾ ਬਲੌਗ ਆ ਜਿਹੜਾ ਹਨਾ, ਜੋ ਵੀ ਅਸੀਂ ਮਿਹਨਤ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਂਦੀ ਹੋਵੇਗੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਹਨਾ, ਜੋ ਵੀ ਅਸੀਂ workout ਕਰਦੇ ਹਾਂ ਜਾਂ ਮਤਲਬ ਵੀ diet ਮੈਂ ਲੈਂਦਾ ਵਾਂ, ਤੁਸੀਂ ਇਹ ਦੋਵੇਂ ਚੀਜ਼ਾਂ ਨੂੰ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।